ਅੱਜ ਬਣਾਵਾਂਗੇ ਗੋਭੀ ਦੇ ਪਕੌੜੇ। ਸਾਰਿਆਂ ਨਾਲੋਂ ਪਹਿਲਾਂ ਲਿਆ ਆਪਾਂ ਗੋਭੀ ਦਾ ਇੱਕ ਫੁੱਲ ਤੇ ਇਸ ਨੂੰ ਲਵਾਂਗੇ ਛੋਟੇ ਪੀਸਾਂ ਦੇ ਵਿੱਚ ਕੱਟ, ਤੇ ਕੱਟ ਕੇ ਇਸ ਨੂੰ ਛੋਟੇ ਭਾਂਡੇ 'ਚ ਪਾਤਾ। ਪਹਿਲਾਂ ਆਪਾਂ ਟਰਾਈ ਕਰਕੇ ਵੇਖਾਂਗੇ ਆਪਣੇ ਬਣਦੇ ਕਿਵੇਂ ਦੇ ਪਕੌੜੇ। ਦੇਖ ਲਓ, ਛੋਟੇ ਛੋਟੇ ਪੀਸ ਕੀਤੇ ਹੋਏ ਆ ਤੇ ਵਿੱਚ ਪਾਵਾਂਗੇ ਹੁਣ ਇਹਦੇ ਵੇਸਣ। ਇਹਦਾ ਪੇਸਟ ਬਣਾਉਣ ਲਈ ਵੇਸਣ ਵਿੱਚ ਪਾਤਾ ਆਪਾਂ ਇਹਦੇ। ਵਿੱਚ ਪਾਵਾਂਗੇ ਨਮਕ, ਵਿੱਚ ਪਾਵਾਂਗੇ ਹੁਣ ਆਪਾਂ ਇਹਦੇ ਨਾਲ ਨਾਲ ਹਲਦੀ, ਤੇ ਹੁਣ ਪਾਵਾਂਗੇ ਵਿੱਚ ਇਹਦੇ ਲਾਲ ਸੁੱਕੀਆਂ ਪੀਸੀਆਂ ਹੋਈਆਂ ਮਿਰਚਾਂ। ਪੀਸੀਆਂ ਮਿਰਚਾਂ ਪਾ ਕੇ ਹੁਣ ਹੌਲੀ ਹੌਲੀ ਇਹਦੇ ਵਿੱਚ ਆਪਾਂ ਇਸ ਦਾ ਪੇਸਟ ਬਣਾਉਣ ਲਈ ਵਿੱਚ ਪਾ ਦਿਆਂਗੇ ਆਪਾਂ ਪਾਣੀ। ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ ਤਾਂ ਕਿ ਪੇਸਟ ਜਿਹੜਾ ਗਾੜਾ ਗਾੜਾ ਤੇ ਵਧੀਆ ਬਣ ਸਕੇ, ਤਾਂ ਕਿ ਜਿਹੜੀ ਆਪਣੀ ਗੋਭੀ ਨੂੰ ਜਿਹੜਾ ਪੇਸਟ ਹੈ ਚਿਪਕ ਸਕੇ। ਤੇ ਆਪਣਾ ਪੇਸਟ ਤੇ ਗੋਭੀ ਦੇ ਫੁੱਲ ਵਿੱਚ ਬਿਲਕੁਲ ਡਿਪ ਹੋ ਚੁੱਕੇ ਆ। ਹੁਣ ਪਾਵਾਂਗੇ ਕੜਾਹੀ ਦੇ ਵਿੱਚ ਤੇਲ ਸਰ੍ਹੋਂ ਦਾ। ਤੇ ਕੜਾਹੀ ਆਪਾਂ ਚੁੱਲ੍ਹੇ ਤੇ ਪਹਿਲਾਂ ਹੀ ਰੱਖਤੀ ਸੀ ਤੇ ਥੱਲੇ ਬਾਲਤੀ ਅੱਗ ਤੇ ਵਿੱਚ ਪਾਇਆ ਤੇਲ। ਤੇਲ ਆਪਾਂ ਰੱਖਤਾ ਗਰਮ ਹੋਣ ਵਾਸਤੇ ਤੇ ਤੇਲ ਆਪਣਾ ਬਿਲਕੁਲ ਗਰਮ ਹੋ ਚੁੱਕਿਆ। ਇੱਕ ਇੱਕ ਕਰਕੇ ਪਾਵਾਂਗੇ ਵਿੱਚ ਗੋਭੀ ਦੇ ਫੁੱਲ, ਜੋ ਕਿ ਆਪਾਂ ਪਹਿਲਾਂ ਹੀ ਪੇਸਟ ਦੇ ਵਿੱਚ ਮਿਕਸ ਕਰ ਚੁੱਕੇ ਹਾਂ। ਇੱਕ ਇੱਕ ਕਰਕੇ ਸਾਰੇ ਜਿਹੜੇ ਫੁੱਲ ਆਪਾਂ ਵਿੱਚ ਪਾਉਂਦੇ ਜਾਵਾਂਗੇ। ਤੁਸੀਂ ਦੇਖ ਸਕਦੇ ਆ, ਹੌਲੀ ਹੌਲੀ ਸਾਰੇ ਦੇ ਸਾਰੇ ਆਪਾਂ ਵਿੱਚ ਪਾ ਦਿਆਂਗੇ ਗਰਮ ਹੋਏ ਤੇਲ ਦੇ ਵਿੱਚ। ਲਓ ਜੀ, ਆਪਣੇ ਵਿੱਚ ਗੋਭੀ ਦੇ ਫੁੱਲ ਜਿਹੜੇ ਪੈ ਚੁੱਕੇ ਆ। ਤੇ ਹੁਣ ਆਪਾਂ ਇੱਕ ਪਾਸਾ ਬਣਨ ਦਾ ਕਰਾਂਗੇ ਇੰਤਜ਼ਾਰ। ਜਦੋਂ ਇੱਕ ਪਾਸਾ ਬਣ ਗਿਆ, ਆਪਾਂ ਦੂਸਰੇ ਪਾਸੇ ਪਲਟਾਂਗੇ ਤਾਂ ਕਿ ਦੂਜਾ ਪਾਸਾ ਵੀ ਚੰਗੀ ਤਰ੍ਹਾਂ ਬਣਾ ਸਕੀਏ ਆਪਾਂ। ਤੇ ਇਸੇ ਤਰ੍ਹਾਂ ਉਲਟ ਪੁਲਟ ਕਰਕੇ ਇਸ ਨੂੰ ਪੂਰੇ ਜਿੰਨਾ ਚਿਰ ਲਾਲ ਨਹੀਂ ਹੁੰਦੇ, ਉਨਾ ਚਿਰ ਆਪਾਂ ਇਹਨੂੰ ਬਣਾਵਾਂਗੇ। ਦੇਖ ਲਓ, ਇਸ ਤਰ੍ਹਾਂ ਦੇ ਕੁਝ ਬਣ ਕੇ ਤਿਆਰ ਹੋਏ ਆ ਤੇ ਬਿਲਕੁਲ ਲਾਲ ਹੋ ਚੁੱਕੇ ਆ। ਹੁਣ ਤੇ ਇਹਨੂੰ ਕੱਢਾਂਗੇ ਬਾਹਰ। ਆਪਾਂ ਇੱਕ ਪਲੇਟ ਦੇ ਵਿੱਚ ਪਾ ਲਏ। ਤਾਂ ਦੇਖ ਸਕਦੇ ਆ ਤੁਸੀਂ ਫਾਈਨਲ ਲੁੱਕ, ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਆ ਤੇ ਬਹੁਤ ਹੀ ਸਵਾਦਿਸ਼ਟ ਬਣੇ ਸੀਗੇ।